ਉਹ ਲਿਆ ਕੰਮੋਂ, ਬਣਾਤੀ ਰੋਟੀ ਮੇਰੀ? ਲਿਆ ਯਾਰ, ਫਿਰ ਲੇਟ ਹੋਈ ਜਾਂਦਾ, ਮੈਂ ਜਾਣਾ ਵੀ ਆ ਕੰਮ ਤੇ।
ਹਾਂ, ਕੀ ਐ? ਘੰਟਾ ਹੋ ਗਿਆ ਜਾਣਾ ਜਾਣਾ, ਕੰਮ ਤੇ ਵਗ ਜਾ।
ਫਿਰ ਰੋਟੀ ਤਾਂ ਲੈ ਕੇ ਜਾਊਂਗਾ।
ਉਹ ਤਾਂ ਮੀਂਹ ਤਾਂ ਪਈ ਜਾਂਦਾ, ਕਿਹੜੇ ਮਿਸਤਰੀ ਕੋਲ ਜਾਣਾਗਾ ਤੂੰ?
ਉਹ ਅੰਦਰ ਅੰਦਰ ਕੰਮ ਕਰਨਾ, ਪਲਾਸਟਰੀ ਕਰਨਾਗਾ, ਤੇ ਆਹ ਮੰਜਾ ਚੱਕ ਦਿੰਦੀ ਯਾਰ, ਮੰਜਾ ਭਿੱਜ ਗਿਆ।
ਤੂੰ ਚੱਕ ਦਿੰਦਾ ਸੀ, ਤੈਨੂੰ ਦਿਸ ਗਿਆ ਸੀ।
ਮੈਂ ਤਾਂ ਹੁਣ ਦੇਖਿਆ, ਫਿਰ ਤਾਂ ਹੀ ਤਾਂ ਮੈਂ ਚੱਕਦਾ ਸੀਗਾ ਉਹਦੀ।
ਹਾਂ, ਹੁਣ ਦੇਖਿਆ ਤੇ ਮੈਂ ਕਿਹੜਾ ਸੁੱਤੀ ਪਈ ਉੱਠ ਕੇ ਦੇਖ ਲੈਂਦੀ? ਕੱਲ ਦਾ ਪਿਆ ਸੀਗਾ।
ਹਾਂ। ਰੋਟੀ ਬਣਾਈ ਨਹੀਂ ਫਿਰ ਹੁਣ?
ਮੈਂ ਤਾਂ ਬਣਾਈ ਨਹੀਂ।
ਚੱਲ ਠੀਕ ਆ, ਉੱਥੇ ਹੀ ਲੈ ਕੇ ਖਾ ਲੂੰ ਫਿਰ ਕੋਈ।
ਖਾ ਲਈ ਫਿਰ। ਮੇਰੀ ਗੱਲ ਸੁਣ ਲੈ, ਮੈਨੂੰ ਸੂਟ ਚਾਹੀਦਾਗਾ, ਕੱਲ ਮੈਂ ਫਰੈਂਡ ਦੀ ਪਾਰਟੀ ਤੇ ਜਾਣਾ, ਉਹ ਤਾਂ ਬਰਥਡੇ ਹੈਗਾ।
ਸੂਟ ਯਾਰ ਕਿਸ਼ਤ ਆਈ ਪਈ ਸੀਗੀ, ਉਹ ਕਿਸ਼ਤ ਭਰ ਕੇ ਫਿਰ ਅਗਲੇ ਮਹੀਨੇ ਲਿਆ ਦੂੰਗਾ। ਹਾਂ
ਕਿਸ਼ਤ ਤੇ ਤੂੰ ਤੀਜੇ ਦਿਨ ਕਿਸ਼ਤ ਰਹਿੰਦੀ ਹੈਗੀ।
ਆ ਹੁਣ ਤਾਂ ਲਿਆ ਕੇ ਦਿੱਤਾ, ਚਾਰ ਤਾਂ ਦਿਨ ਹੋਇਆ ਹੈ ਸੂਟ ਨੂੰ।
ਉਹ ਮੈਂ ਘਰੇ ਪਾ ਲਿਆ ਸਵਾ ਕੇ, ਦੀਂਦਾ ਨਹੀਂ ਹੈਗਾਗਾ। ਇਹ ਸੂਟ ਬਾਹਰ ਅੰਦਰ ਪਾਉਣ ਵਾਲਾ।
ਫਿਰ ਫਿਰ ਘਰੇ ਨਾ ਪਾਉਂਦੀ ਯਾਰ ਨਾ।
ਅੱਛਾ, ਜਿਵੇਂ ਤੂੰ ਘੋਰੀ ਬਣ ਕੇ ਰਵਾਂ, ਤੇਰਾ ਮਤਲਬ ਮੈਂ ਵੀ ਆਏ ਰਹਾਂ। ਮੈਂ ਪੜ੍ਹੀ ਲਿਖੀ ਆ, ਤੇਰੇ ਵਾਂਗੂ ਅਨਪੜ੍ਹ ਗਵਾਰ ਨਹੀਂ ਮਾਰਦਾ ਗੱਲਾਂ।
ਉਹ ਆ ਕਿੱਧਰ ਲੈ ਗਈ ਯਾਰ ਤੂੰ ਗੱਲ? ਨਾ ਮੈਂ ਵਿਆਹ ਤੇਥੋਂ ਪਹਿਲਾਂ ਪੁੱਛ ਕੇ ਕਰਾਇਆ ਸੀ ਵੀ ਮੈਂ ਯਾਰ ਪੜ੍ਹਿਆ ਲਿਖਿਆ ਨਹੀਂ ਹੈਗਾ ਵਾਲਾ, ਤੇ ਨਾ ਮੈਨੂੰ ਕੱਪੜਾ ਲੀੜਾ ਪਾਉਣ ਦੀ ਸੂਹ ਐ ਇੰਨੀ। ਮੈਂ ਤਾਂ ਐਂ ਬਣ ਕੇ ਰਹਿਣਾ ਦੇਸੀ ਆਪਦਾ।
ਹਾਂ ਹਾਂ ਨਾ ਮੈਂ ਪੇਕਿਆਂ ਤੋਂ ਲੈ ਕੇ ਆਈ ਸੀ ਨਾ, ਉਹ ਵੀ ਕੱਪੜੇ ਨਹੀਂ ਤੇਰੇ ਤੋਂ ਪਾਏ ਜਾਂਦੇ। ਕਹਿੰਦੇ ਜਿਹਨੂੰ ਕੂੜੇ 'ਚ ਬੈਠਣ ਦੀ ਕੋਈ ਆਦਤ ਆ, ਉਹਨੂੰ ਕੀ ਪਤਾਗਾ ਵੀ ਰਾਜ ਦੀ ਗੱਦੀ ਤੇ ਕਿਵੇਂ ਬੈਠਾ ਜਾਂਦਾਗਾ।
ਚੱਲ ਚੰਗਾ ਯਾਰ, ਰੋਟੀ ਬਣਾ ਕੇ ਨਹੀਂ ਦੇਣੀ ਨਾ ਦੇ ਯਾਰ, ਪਰ ਇਹੋ ਜਿਹਾ ਕੁਛ ਤਾਂ ਨਾ ਬੋਲ ਯਾਰ।
ਤੂੰ ਜਾ ਜਾ ਕੰਮ ਤੇ ਜਾ ਤੂੰ ਆਪਦਾ।
ਜਾਨਾ ਕੋਈ ਨੀ।
ਦਿਮਾਗ ਖਰਾਬ ਕਰ ਦਿੰਦਾ ਵਾ। ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ।
ਰੋਟੀ ਵੀ ਨੀ ਬਣਾ ਕੇ ਦੇ। ਕਿਆ ਬਾਪੂ?
ਉਹ ਮੈਂ ਤਾਂ ਠੀਕ ਹਾਂ, ਬਹਿ ਜਾ ਯਾਰ ਮਾੜਾ ਜਿਹਾ।
ਉਹ ਯਾਰ ਮੈਂ ਲੇਟ ਹੁੰਦਾ ਸੀ।
ਮੈਂ ਤੈਨੂੰ ਦੇਤੀ ਚੂਰੀ ਕੁੱਟ ਕੇ?
ਉਹਦਾ ਸਿਰ ਜਿਹਾ ਦੁਖਦਾ ਸੀ ਬਾਪੂ ਫਿਰ।
ਫਿਰ ਕਾਹਨੂੰ ਦੁਖਦਾ? ਤੂੰ ਵੀ ਬਹਾਨੇ ਮਾਰਦਾ, ਦੋ ਰੋਟੀਆਂ ਤਾਂ ਤੈਨੂੰ ਲਾਹ ਕੇ ਨਹੀਂ ਦਿੱਤੀਆਂ ਹੈ।
ਉਹ ਮੈਂ ਨਹੀਂ ਬਾਪੂ, ਮੈਂ ਕੰਮ ਸਾਰਾ ਦਿਨ ਕਰੀ ਜਾਂਦੀ ਰਹਿੰਦੀ ਆ।
ਚੱਲ ਗੱਲ ਸੁਣ, ਅਸੀਂ ਤਾਂ ਤੈਨੂੰ ਉਡੀਕੀ ਜਾਂਦੇ ਸੀ ਵੀ ਦੋ ਰੋਟੀਆਂ ਲੈ ਕੇ ਜਾਏਗਾ ਕੰਮ ਤੇ ਟਾਈਮ ਨਾਲ, ਤੇ ਦਵਾਈ ਮੁੱਕੀ ਪਈ ਐ, ਦਵਾਈ ਲਿਆ ਦੇ ਸਾਡੀ।
ਹਾਂ। ਤੇਰੀ ਮੁੱਕੀ ਬੇਬੇ?
ਮੇਰੀ ਵੀ ਮੁੱਕੀ ਪਈ ਆ। ਹੋਰ ਮੈਂ ਤਾਂ ਕਿਹਾ ਨਹੀਂ ਸੀ, ਮੈਂ ਕਿਹਾ ਚੱਲ ਕੰਮ ਤੇ ਲੱਗੂਗਾ ਉਹਦੀ ਕਹੂੰਗੀ।
ਅੱਛਾ।
ਹੁਣ ਤੂੰ ਜਾਣਾ ਅੱਜ ਦਿਹਾੜੀ ਤੇ?
ਅੱਜ ਜਾਂਦਾ ਸੀ ਬੇਬੇ, ਉਹ ਮੀਂਹ ਜਾ ਮੈਂ ਅੰਦਰ ਚੱਲ ਪਲਾਸਟਰ ਪਲੂਸਟਰ ਕਰਾ ਦਾਂਗੇ ਉਹਨਾਂ ਮਿਸਤਰੀ ਨਾਲ।
ਉਹ ਤਾਂ ਲੇਟ ਹੀ ਗਿਆ ਨਾ ਅੱਜ ਕੰਮ ਤੇ।
ਲੇਟ ਹੋ ਗਿਆ ਬੇਬੇ, ਹੋਰ ਰੋਟੀ ਨਹੀਂ ਹੋਈ।
ਤੂੰ ਨਾ ਉੱਥੇ ਖਾ ਲਈ ਦੋ ਰੋਟੀਆਂ, ਉੱਥੇ ਨਾ ਭੁੱਖਾ ਮਰੀ ਜਾਈਂ,
ਨਾ ਕੋਈ ਨਾ,
ਭੁੱਖਾ ਰਹਿ ਕੇ ਨਹੀਂ ਕੰਮ ਹੁੰਦਾ।
ਸਾਰਾ ਦਿਨ ਕੰਮ ਕਰੇਗਾ।
ਕੁਛ ਹੋਰ ਖਾ ਲਾਂਗੇ ਬਾਪੂ।
ਨਾਲੇ ਉਹਦੀ ਵੀ ਗੱਲ ਸੁਣ ਲਿਆ ਕਰ, ਜੇ ਕੋਈ ਤੈਨੂੰ ਮਾੜਾ ਮੋਟਾ ਕੰਮ ਦੀ ਗੱਲ ਕਹਿੰਦੀ ਹੈ ਨਾ, ਮਾੜਾ ਦਮ ਦਿਆ ਕਰ ਮੱਥਾ ਤੂੰ ਕਲੇਸ਼ ਨਾਲੋਂ।
ਓਏ ਹੁਣ ਤਾਂ ਸੂਟ ਲਿਆ ਕੇ ਦਿੱਤੇ ਬਾਪੂ, ਪਰਸੋਂ ਚੌਥੇ ਲਿਆ ਕੇ ਦਿੱਤਾ, ਹਜੇ ਤਾਂ ਮੈਨੂੰ ਲੱਗਦਾ ਉਹ ਹਾਂ ਅੱਜ ਪਾਇਆ ਉਹ ਉਹਨੇ ਪਹਿਲੀ ਵਾਰੀ ਫੇਰ ਸੂਟ। ਚੱਲ ਕੋਈ ਨਾ, ਮੈਂ ਲਿਆ ਮੈਂ ਲਿਆ ਦੂੰ ਫਿਰ ਮਿਸਤਰੀ ਤੋਂ ਫੜਦਾ ਜਿਵੇਂ ਪੈਸੇ, ਤੈਨੂੰ ਲਿਆ ਦੂੰ ਫਿਰ ਮੈਂ ਦਵਾਈ।
ਚੱਲ ਕੋਈ ਨਹੀਂ।
ਹਾਂ, ਦਵਾਈ ਲੈ ਲਈ, ਇਹਦੀ ਵੀ ਲੈ ਦੀ ਤੇਰੀ ਮਾਂ ਦੀ।
ਹਾਂ, ਲਿਆ ਦੇ।
ਹਾਂ, ਲਿਆ ਦੂੰ ਬਾਪੂ ਦੋਨਾਂ ਦੀ।
ਹੈਂ, ਆ ਮੈਂ ਚਾਰ ਕੁ ਦਿਨਾਂ ਦੀ ਲਿਆ ਦੀ, ਫੇਰ ਲੈ ਆਵਾਂਗੇ।
ਕੋਈ ਨਾ ਬਾਪੂ।
ਨਾ ਕੀ ਕੀ ਦਵਾਈ ਲਿਆ ਦੀ ਦਵਾਈ ਲਿਆ ਦੀ ਕਰੀ ਜਾਂਦੇ ਹੋਗੇ? ਤੁਹਾਨੂੰ ਇੰਨਾ ਪਤਾ ਘਰ ਦਾ ਤਾਂ ਸਾਰਾ ਰਾਸ਼ਨ ਮੁੱਕਿਆ ਪਿਆ, ਤੁਹਾਨੂੰ ਦਵਾਈਆਂ ਨੂੰ ਕੀ ਹੈ ਹੋਇਆਗਾ? ਤੁਸੀਂ ਕਿਤੇ ਬਾਹਰ ਅੰਦਰ ਜਾਣਾਗਾ? ਘਰੇ ਹੀ ਬੈਠਣਾ, ਮੰਜੇ ਹੀ ਤੋੜਨੇ ਨੇ ਇਹਨਾਂ ਨੇ।
ਉਹ ਨਹੀਂ ਯਾਰ, ਬਾਪੂ ਬੜਾ ਢਿੱਲਾ ਹੋਇਆ ਪਿਆ, ਫਿਰ ਤੈਨੂੰ ਪਤਾ ਹੀ ਬਿਮਾਰੀ ਵੱਧ ਜਾਂਦੀ ਆ।
ਕੀ ਢਿੱਲਾ ਹੋਇਆ? ਮੈਨੂੰ ਤਾਂ ਕਿਸੇ ਪਾਸੇ ਲੱਗਦਾ ਨਹੀਂ ਹੈਗਾ ਵੀ ਇਹ ਢਿੱਲਾ ਮੱਠਾਗਾ।
ਉਹ ਇਹ ਤਾਂ ਊਂ ਹੀ ਬੈਠਣਾ ਤਾਂ ਹੈ।
ਕੀ ਬੇਬੇ ਬੇ, ਮੇਰੀ ਗੱਲ ਸੁਣ, ਆਹ ਸਾਰੀ ਦਿਹਾੜੀ ਆਰਡਰ ਲਾਈ ਜਾਂਦੀ ਰਹਿੰਦੀ ਆ। ਮੇਰਾ ਤਾਂ ਨਾ ਇਹਨਾਂ ਨੇ ਚਿੜੀਆ ਘਰ ਵਾਂਗੂ ਦਿਮਾਗ ਖਰਾਬ ਕਰ ਰੱਖਿਆ ਹੈਗਾ। ਮੈਨੂੰ ਤਾਂ ਇਹ ਲੱਗਦਾ ਵੀ ਚਿੜੀਆ ਘਰ ਚ ਆ ਗਈ, ਘਰ ਨਹੀਂ ਹੈਗਾ ਇਹ।
ਉਹ ਭਾਈ ਦਵਾਈ ਮੰਗ ਪੁੱਤ ਦਵਾਈ ਮੰਗਾਈ ਹੈ, ਕੋਈ ਠੇਕੇ ਤੋਂ ਬੋਤਲ ਤਾਂ ਨਹੀਂ ਮੰਗਾਈ, ਦਵਾਈ ਤਾਂ ਹੁਣ ਇਸੇ ਤੋਂ ਮੰਗਵਾਉਣੀ ਹੈ।
ਤੇ ਹੋਰ ਹੁਣ ਲਿਆ ਕੇ ਵੀ ਕੌਣ ਦਊਗਾ? ਤੈਨੂੰ ਪਤਾ ਹੈਗਾ ਕੰਮੋਂ ਫਿਰ ਐਵੇਂ ਉਹ ਕਰੀ ਜਾਂਦੀ।
ਨਾ
ਪੁੱਤ ਮੇਰਾ ਵੀ ਬੀਪੀ ਨਾ ਲੋ ਹੋਇਆ ਪਿਆ, ਬਾਹਲਾ ਘਟਿਆ ਪਿਆ।
ਹੋਰ ਵਿਚਾਰੀ ਦੀ ਜਾਨ ਨਾ ਨਿਕਲ ਜੇ।
ਕੋਈ
ਹੋਰ
ਮੇਰੀ ਗੱਲ ਸੁਣ, ਠੇਕੇ ਠੁਕਿਆਂ ਵਾਲੀ ਕਸਰ ਵੀ ਕੱਢ ਲਓ, ਘਰੇ ਤਾਂ ਭੰਗ ਪੁੱਜਦੀ ਹੈਗੀ, ਕਰਦਾ ਗੱਲਾਂ ਠੇਕਿਆਂ ਦਾ ਬੋਤਲ ਪੀ ਆਈ।
ਉਹ ਪੁੱਤ ਮੈਂ ਤਾਂ ਤੇਰੀ ਗੱਲ ਦਾ ਜਵਾਬ ਦਿੱਤਾ ਹੈ ਧੀਏ, ਵੀ ਤੇ ਅਸੀਂ ਦਵਾਈ ਤਾਂ ਮੰਗਾਉਣੀ ਹੈ ਜੇ।
ਚੱਲ ਕੋਈ ਨਾ ਬਾਪੂ, ਤੂੰ ਚੁੱਪ ਕਰ ਜਾ, ਮੈਂ ਆਪੇ ਲਿਆ ਦੂੰਗਾ।
ਮੇਰੀ ਗੱਲ ਸੁਣ, ਦਵਾਈ ਦਵਾਈ ਛੱਡ, ਮੈਨੂੰ ਸੂਟ ਲਿਆ ਦੀ, ਠੀਕ ਆ ਨਾ? ਤੈਨੂੰ ਪਤਾ ਹੈਗਾ ਮੈਂ ਆਪਦੀ ਫਰੈਂਡ ਦੀ ਪਾਰਟੀ ਤੇ ਜਾਣਾ।
ਯਾਰ ਪਾਰਟੀ ਜ਼ਰੂਰੀ ਆ ਕਿ ਯਾਰ ਹੁਣ? ਚੱਲ
ਚੱਲ ਪੁੱਤ ਐਂ ਕਰੀ ਤੂੰ, ਸਾਡੀ ਦਵਾਈ ਭਾਵੇਂ ਦੋ ਦਿਨ ਠਹਿਰ ਕੇ ਲਿਆ ਦੀ, ਸੂਟ ਲਿਆ ਦੀ, ਐਵੇਂ ਘਰ ਚ ਕਲੇਸ਼ ਪੈਂਦਾ।
ਬੇਬੇ, ਦੋ ਹਜ਼ਾਰ ਪੱਚੀ ਸੌ ਦਾ ਆਊਗਾ, ਰੁਪਈਆ ਦਾ ਸਾਰਾ ਤਿੰਨ ਸੌ ਦਿੰਦੇ ਆ ਦਿਹਾੜੀ ਦਾ। ਚੱਲ ਠੀਕ ਆ,
ਚੱਲ ਦੇਖ ਲੈ ਪੁੱਤ ਜਿਵੇਂ ਤੈਨੂੰ ਚੱਲ ਠੀਕ ਲੱਗਦਾ।
ਚੱਲ ਕੋਈ ਨਹੀਂ ਯਾਰ, ਕੋਈ ਨੀ।
ਦੇਖਦਾ। ਆਏ
ਇਹ ਵੀ ਕੀ ਕਰੇ ਦੱਸ।
ਕੀ ਹਾਲ ਹੈ ਇਹਦਾ ਜਵਾਕ ਦਾ? ਇਹ ਨਹੀਂ ਵੀ ਰਲ ਮਿਲ ਕੇ ਟਾਈਮ ਪਾਸ ਕਰ ਲਈਏ ਤੇ ਉਹਨੂੰ ਹੌਸਲਾ ਦੇਵਾਂ, ਨਾਲੇ ਆਪਾਂ ਨੂੰ ਦੇਗੀ ਚੌਧਰ, ਉਹਨੂੰ ਰੋਟੀ ਨਹੀਂ ਬਣਾ ਕੇ ਦੇਣੀ।
ਉਹੀ ਤਾਂ ਗੱਲ ਹੈ, ਜੇ ਬੋਲਦੇ ਤਾਂ ਮਾੜੇ ਵੱਜਦੇ ਆ, ਫਿਰ ਕਹਿੰਦੇ ਬੈਠੇ ਇਹ ਟਿਕਦੇ ਨਹੀਂ।
ਚੱਲ ਤੂੰ ਨਾ ਉਹਨੂੰ ਹੁਣ ਕੁਛ ਕਹੀਂ ਚੰਗਾ, ਫਿਰ ਕਹੂ ਬੁੜੀ ਬੋਲਦੀ ਹੈ।
ਮੈਂ ਤਾਂ ਕੁਛ ਨਹੀਂ ਕਹਿੰਦੀ।
ਹਾਂ, ਇਹਨਾਂ ਦਾ ਤਾਂ ਇਹੋ ਜਿਹਾ ਹਾਲ ਹੀ ਹੈ।
ਆਏ ਓਏ ਕੰਮੋ, ਸੌਂ ਗਈ ਸੀਗੀ?
ਨਾ, ਨੱਚੀ ਜਾਂਦੀ ਸੀ।
ਉਹ ਯਾਰ ਹਰੇਕ ਗੱਲ ਨੂੰ ਤੂੰ ਪੁੱਠਾ ਕਾਹਤੋਂ ਬੋਲਦੀ ਹੁੰਦੀ ਆ ਯਾਰ ਮੈਨੂੰ? ਨਾਲੇ ਤਾਂ ਮੈਨੂੰ ਪਾਣੀ ਪਾਉਣ ਦੀ, ਮੈਂ ਨਹਾਉਣਾ ਸੀਗਾ, ਨਾਲੇ ਉਹ ਬੇਬੇ ਵਰਗੇ ਨੂੰ ਤਾਂ ਰੋਟੀਆਂ ਲਾਉਣ ਦੀ ਚਾਰ ਆ। ਚੱਲ ਮੈਂ ਤਾਂ ਲੇਟ ਆਉਣਾ ਹੁੰਦਾ, ਮੈਨੂੰ ਤਾਂ ਉਦੋਂ ਲਾ ਦਿੰਦੀ ਆ।
ਮੇਰੀ ਗੱਲ ਸੁਣ, ਚੰਗੀਆਂ ਭਲੀਆਂ ਉਹਨਾਂ ਨੇ ਰੋਟੀਆਂ ਖਾ ਲਈਆਂ, ਠੀਕ ਆ ਨਾ? ਐਵੇਂ ਨਿੰਦੀ ਜਾਂਦੇ ਰਹਿੰਦੇ ਮੈਨੂੰ ਤਾਂ ਤੇਰੇ ਕੋਲ ਉਹ।
ਖਾ ਲੂੰਗਾ। ਬੇਬੇ ਤਾਂ ਕਹਿੰਦੀ ਸੀ ਤਾਂ ਸਵੇਰੇ ਵੀ ਕਹਿੰਦੀ ਬ੍ਰੈਡ ਉਹ ਚਾਹ ਚ ਭਿਉਂ ਕੇ ਖਾ ਕੇ ਕਹਿੰਦੀ ਪੈ ਗਏ ਸੀਗੇ, ਕਹਿੰਦੀ ਦਵਾਈ ਵੀ ਨੀ ਲੈਤੀ ਨਾ ਬੇਬੇ ਬਾਪੂ ਨੇ ਅੱਜ।
ਤਾਂ ਹੀ ਤਾਂ ਮੈਨੂੰ ਗੁੱਸਾ ਆਉਂਦਾਗਾ, ਤੇਰਾ ਮਾਂ ਪਿਓ ਝੂਠ ਬੋਲੀ ਜਾਂਦਾ ਰਹਿੰਦਾ, ਮੈਨੂੰ ਭੰਡੀ ਜਾਂਦਾ ਰਹਿੰਦਾਗਾ।
ਉਹ ਐਂ ਕਿਉਂ ਝੂਠ ਬੋਲਣੇ ਕੰਮੋਂ? ਨਾਲੇ ਕੱਲਾ ਮੈਂ ਉਹਨਾਂ ਦਾ ਮੁੰਡਾ, ਕੱਲੀ ਤੂੰ ਉਹਨਾਂ ਦੀ ਨੂੰਹ ਆ ਗਈ, ਉਹਨਾਂ ਨੇ ਦੱਸ ਕੇ ਕਿਸੇ ਹੋਰ ਮਾਰੇ ਨੇ ਤੈਨੂੰ ਭੰਡਣਾ ਗਾ ਯਾਰ? ਉਹੀ ਗੱਲਾਂ ਕਰੀ ਜਾਂਦੀ ਰਹਿੰਦੀ ਆ ਫਿਰ। ਨਾਲੇ ਸੂਟ ਲਿਆਦਾ ਤੇਰਾ ਉੱਥੇ ਦੇਖ ਲਈ ਯਾਰ ਮੈਂ।
ਹਾਏ ਸੱਚੀ, ਕਿੰਨੇ ਦਾ ਆਇਆਗਾ?
ਸੱਤ ਸੌ ਦਾ ਆਇਆ।
ਸੱਤ ਸੌ ਦਾ ਹੀ? ਮਾੜਾ ਮੋਟਾ ਚੱਜ ਦਾ ਤਾਂ ਲੈ ਆਉਂਦਾ, ਮਾੜਾ ਮੋਟਾ ਮਹਿੰਗਾ।
ਉਹ ਤਿੰਨ ਚਾਰ ਸੌ ਦੀ ਦਵਾਈ ਆ ਗਈ ਬਾਪੂ ਦੀ।
ਹਾਂ, ਐਂ ਕਹਿ ਵੀ ਮੈਂ ਦਵਾਈ ਲੈ ਆਂਦੀ।
ਫਿਰ ਯਾਰ ਉਹ ਵੀ ਜ਼ਰੂਰੀ ਸੀ, ਤੂੰ ਇੰਨਾ ਸ਼ੁਕਰ ਕਰ ਤੈਨੂੰ ਮੈਂ ਸੂਟ ਵੀ ਲਿਆ ਤਾ ਯਾਰ। ਨਾਲੇ ਮੈਂ ਤਾਂ ਘਰ ਤੋਂ ਕਲੇਸ਼ ਤੋਂ ਡਰਦਾ ਯਾਰ।
ਆ ਹੁਣ ਮੈਂ ਛੇ ਸੱਤ ਸੌ ਵਾਲਾ ਸੂਟ ਪਾ ਕੇ ਜਾਊਂ ਫਰੈਂਡ ਦੀ ਪਾਰਟੀ ਤੇ, ਹੈ?
ਮੇਰੀ ਕਰਮ ਫੁੱਟ ਗਏ ਸੀ। ਪਤਾ ਨੀ।
ਯਾਰ ਨਾ ਜਾਈ ਫਿਰ, ਐਡੀ ਕੀ ਹੋ।
ਅੱਛਾ, ਤੇਰੇ ਕਹਿਣੇ ਤੇ ਤੂੰ ਤਾਂ ਕਿਸੇ ਦੇ ਜਾਣਾ ਨਹੀਂ ਹੈਗਾ ਤੇ ਮੈਨੂੰ ਵੀ ਰੋਕੀ ਚੱਲ, ਹੱਦ ਹੋ ਗਈ ਹੈਗੀ।
ਉਹ ਕੰਮੋਂ ਆਪਦਾ ਘਰ ਵੀ ਦੇਖੀਦਾ ਹੁੰਦਾ ਯਾਰ, ਕਿਸੇ ਦਾ ਕੀ ਉਹ ਕਰਨਾ ਆਪਾਂ ਆਪਣਾ ਉਹ ਰੱਖਿਆ ਕਰੋ।
ਆਪਦਾ ਘਰ ਕੀ ਦੇਖਾਂ, ਇਹ ਇੱਥੇ ਨਹੀਂ ਆ ਬਦਲ ਦੇਗੇ, ਇੱਥੇ ਆਹੀ ਰੰਡੀ ਰੋਣਾ ਰਹਿਣਾ। ਤੇਰੇ ਤੋਂ ਤਾਂ ਦਵਾਈਆਂ ਨਹੀਂ ਠੀਕ ਆਉਣੀਆਂ ਇਹਨਾਂ ਦੀਆਂ।
ਦਵਾਈ ਵੀ ਫਿਰ ਹੁਣ ਮੈਂ ਹੀ ਲਿਆ ਕੇ ਦਊਂਗਾ, ਹੋਰ ਹੁਣ ਕੌਣ ਲਿਆ ਕੇ ਦਊਗਾ?
ਨਾ ਮਰਦੇ ਆ ਨਾ ਖਹਿੜਾ ਛੁੱਟਦਾਗਾ।
ਮੈਂ ਤਾਂ ਬਥੇਰਾ ਟਰਾਈ ਕਰਿਆ ਸੀ ਵੀ ਕਿਤੇ ਹੋਰ ਕੰਮ ਮਿਲ ਜੇ, ਪਰ ਕਿੱਥੇ, ਕਿਸਮਤ 'ਚ ਸਾਲੀ ਦਿਹਾੜੀ ਵੀ ਲਿਖੀ ਆ।
ਟਰਾਈ ਕਰਿਆ, ਆਏ ਨਹੀਂ ਕਰਮ ਬਣਦੇ ਹੁੰਦੇ ਜਿਵੇਂ ਤੂੰ ਬਣਾਉਣਾ, ਠੀਕ ਆ ਨਾ? ਮਾਰਦਾ ਗੱਲਾਂ।
ਤੂੰ ਤਾਂ ਬਹੁਤ ਪੜ੍ਹੀ ਲਿਖੀ, ਫਿਰ ਤੂੰ ਲੱਗ ਜਾਂਦੀ ਕਿਤੇ।
ਕੀ ਕਰਾਂ, ਪਾਉਣ ਨੂੰ ਸੂਟ ਤਾਂ ਜੁੜਦੇ ਨਹੀਂ, ਮੈਂ ਉੱਥੇ ਕੀ ਪਾ ਕੇ ਜਾਊਂਗੀ?
ਮੈਂ ਕਿਹੜਾ ਤੈਨੂੰ ਰੋਕਿਆ ਸੀ ਕਿਤੇ?
ਸ਼ੁਰੂਆਤ ਵੀ ਤਾਂ ਕਿਸੇ ਢੰਗ ਨਾਲ ਹੀ ਹੁੰਦੀ ਆ।
ਸੂਟ ਹੁਣ ਤੇਰੇ ਵਿਆਹ ਵਾਲੇ ਇੰਨੇ ਦਾ ਪਿਆ ਯਾਰ, ਲਾਈਨਿੰਗ ਵਾਲੇ ਹੁਣ ਆਹ ਸਾਲ ਸਿਆਲ ਆ ਜਾਊਗਾ, ਉਦੋਂ ਵਧੀਆ ਪਿਆ ਕਰਨਗੇ, ਉਹ ਪਾ ਲਿਆ ਕਰੀ।
ਅੱਛਾ, ਹੁਣ ਮੈਂ ਵਿਆਹ ਵਾਲੇ ਸੂਟ ਭਾਰੇ ਭਾਰੇ ਸੂਟ ਪਾ ਪਾ ਜਾਇਆ ਕਰਾਂ?
ਤੇ ਹੋਰ ਫਿਰ ਹੁਣ ਵਧੀਆ ਲੱਗਦੇ ਆ ਉਹੀ, ਪੰਦਰਾਂ ਪੰਦਰਾਂ ਹਜ਼ਾਰ ਦੇ ਦਾ ਬਣਾ ਕੇ ਦਿੱਤੇ ਉਹ ਤੈਨੂੰ।
ਤੂੰ ਕਿਉਂ ਬਣਾ ਕੇ ਦਿੱਤੇ ਹੈਗੇ? ਤੁਹਾਡੇ ਵੱਲੋਂ ਤਾਂ ਦੋ ਸੂਟ ਗਏ ਸੀਗੇ, ਮੇਰੇ ਪੇਕਿਆਂ ਦੇ ਹੀ ਨੇ ਉਹ।
ਫਿਰ ਦੋ ਮਹਿੰਗੀ ਹੈਗੇ ਫਿਰ ਉਹ ਵੀ, ਜਿਹੜੇ ਮੈਂ ਦੋ ਲੈ ਕੇ ਦਿੱਤੇ ਆ, ਹੁਣ ਉਹ ਕਿਹੜਾ ਸਸਤੀ ਹੈਗੇ।
ਹਮ, ਟੂਮਾਂ ਪਾਈਆਂ ਕਹਿੰਦੇ ਉਹ ਕੁੜੀ ਦੀਆਂ ਨੇਗੀਆਂ, ਉਹ ਲਹਾ ਲਈਆਂ ਨੰਗ ਨੇਗੇ। ਯਾਰ
ਯਾਰ ਹੁਣ ਮੈਂ ਮੈਂ ਕੀ ਕਰਾਂ ਯਾਰ, ਹੁਣ ਉਹਦਾ ਪ੍ਰਾਹੁਣੇ ਨਾਲ ਪਹਿਲਾਂ ਗੱਲ ਹੋਈ ਸੀ, ਮੈਂ ਉਹਨਾਂ ਦੇ ਘਰੇ ਘਰ ਘੁਰ ਪਵਾ ਕੇ ਆਇਆ ਸੀਗਾ, ਨਾਲੇ ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀ ਮੈਨੂੰ। ਉਹ ਕਹਿੰਦਾ ਤੇਰੇ ਵਿਆਹ ਵੇਲੇ ਮੈਂ ਤੈਨੂੰ ਟੂਮਾ ਪਾ ਦੂੰਗਾ। ਹੁਣ ਮੈਨੂੰ ਉਹਦੇ ਦਿਲ ਦਾ ਕੀ ਪਤਾ ਸੀ, ਬਾਅਦ ਚ ਪਾਈਆਂ ਮੈਂ ਲਾ ਲੂਗਾ ਉਹ। ਮੇਰੇ ਨਾਲ ਤਾਂ ਸਾਰੇ ਐਂ ਕਰਦੇ ਆ।
ਯਾ ਯਾਰ ਭਗ ਜਾ, ਨਹਾ ਲਾ, ਠੀਕ ਆ ਨਾ? ਮੇਰਾ ਦਿਮਾਗ ਨਾ ਖਰਾਬ ਕਰ।
ਯਾਰ ਪਾਣੀ ਦਾ ਪਾਣ ਦੀ ਯਾਰ, ਨਾ ਰੋਟੀ ਦੇਣ ਦੀ ਮੈਨੂੰ।
ਆਪੇ ਪਾਲਾ ਯਾਰ, ਮੇਰੇ ਤੋਂ ਨਹੀਂ ਪਾਈਦਾ, ਠੀਕ ਆ ਨਾ?
ਰੋਟੀ ਦਾ ਬਣਾ ਦੇ ਯਾਰ।
ਤੂੰ ਨਹਾ ਤਾਂ ਪਹਿਲਾਂ ਕਿ ਪਹਿਲਾਂ ਹੀ ਰੋਟੀਆਂ ਖਾਣੀਆਂ ਨੇਗੀਆਂ?
ਚਲ ਠੀਕ ਆ ਯਾਰ, ਸੌਂ ਜਾ ਤੂੰ। ਭੁੱਖਾ ਤੜਕੇ ਦਾ ਫਿਰਦਾ ਭੁੱਖਾ, ਹੁਣ ਸੌਂ ਜੂ ਕੀ ਹੁੰਦਾ।
ਆਪਦੇ ਮਾਪਿਓ ਖਾਤਰ ਗਿਆ ਰਿਹਾ ਹੋਏਗਾ ਭੁੱਖਾ, ਮੇਰੀ ਖਾਤਰ ਤਾਂ ਰਿਹਾ ਨਹੀਂ ਹੈਗਾ ਗਾ। ਉੱਤੋਂ ਕਹਿੰਦਾ ਸੌਂ ਜਾ, ਵੀ ਤਾਂ ਸਠਾ ਤਾਂ ਦਿੱਤਾ, ਚੰਗੀ ਭਲੀ ਸੁੱਤ ਕੋਈ ਪਈ ਸੀਗੀ।
ਓਏ ਆਹ ਲੀੜੇ ਵੀ ਨੀ ਧੋਤੇ ਯਾਰ ਤੂੰ ਤਾਂ ਮੇਰੇ।
ਨਾ ਸਰਫ ਬਾਹਲਾ ਲਿਆ ਕੇ ਦਿੱਤਾ ਸੀ ਘਰੇ, ਕਿਹਾ ਸੀ ਨਾ ਵੀ ਰਾਸ਼ਨ ਮੁੱਕਿਆ ਪਿਆਗਾ, ਸਵੇਰੇ ਸਮਝ ਨਹੀਂ ਸੀ ਆਈ, ਦਵਾਈ ਨਾ ਲਿਆਉਂਦਾ।
ਫਿਰ ਮੈਨੂੰ ਦੱਸ ਦਿੰਦੀ ਯਾਰ ਤੂੰ ਸਵੇਰੇ ਵੀ ਉਹ ਹੈ ਨੀ ਗਾ ਸਰਫ ਹੈ ਨੀ, ਮੈਂ ਲੈ ਆਉਂਦਾ ਯਾਰ, ਜਾਂ ਇੱਥੇ ਮੰਗਾ ਲੈਂਦੀ ਕਿਸ ਤੋਂ ਉਧਾਰ ਮੰਗਾ ਲੈਂਦੀ।
ਮੇਰੇ ਤੋਂ ਨੀ ਅੱਡੀ ਦੇ ਕਿਸੇ ਮੂਹਰੇ ਹੱਥ, ਆਪ ਹੀ ਕਹਿ ਦਿਆ ਕਰ, ਠੀਕ ਹੈ ਨਾ? ਆਪਦੇ ਮਾਪਿਆਂ ਨੂੰ ਕਹਿ ਦਿਆ ਕਰ। ਉਹ ਬੁੜਾ ਪਿਆ ਹੀ ਰਹਿੰਦਾ ਸਾਰੀ ਦਿਹਾੜੀ ਮੰਜੇ ਤੇ, ਕਿਤੇ ਸਿਕਿਉਰਿਟੀ ਗਾਰਡ ਹੀ ਲੱਗ ਜੇ, ਪੰਜ ਸੱਤ ਹਜ਼ਾਰ ਆਊਗਾ ਹੀ।
ਯਾਰ ਉਹਦੀ ਉਮਰ ਹੁਣ ਯਾਰ ਸਿਕਿਉਰਿਟੀ ਗਾਰਡ ਲੱਗਣ ਦੀ, ਉਹੀ ਕਮਲੀਆਂ ਗੱਲਾਂ ਕਰੀ ਜਾਂਦੀ ਰਹਿੰਦੀ ਆ ਯਾਰ। ਚੱਲ ਠੀਕ ਆ ਕੋਈ ਨਾ, ਮੈਂ ਤਾਂ ਆਹੀ ਪਾ ਆਉਂਗਾ ਨਹਾ ਕੇ, ਬੋਲਣਾ ਬਾਹਲਾ।
ਇਹ ਆ ਬੇਲਾ ਚੱਕੀ ਜਾ ਉਹਨਾਂ ਦੇ ਖਰਚੇ ਦਵਾਈਆਂ ਦੇ, ਜਨਾਨੀ ਦੇ ਸ਼ੌਂਕ ਵੀ ਨਾ ਪੂਰੇ ਕਰ। ਜਨਾਨੀ ਤਾਂ ਚਾਹੀਦੀ ਹੈ ਵੀ ਹਾਂ ਸੋਹਣੀ ਸੁਨੱਖੀ ਹੋਵੇ, ਫਲਾਨਾ ਹੋਵੇ, ਢਿਮਕਾ ਹੋਵੇ, ਸ਼ੌਂਕ ਕੋਈ ਪੂਰੇ ਕਰ ਨਹੀਂ ਸਕਦਾਗਾ।
ਮੇਰੇ ਤਾਂ ਨਾ ਪੈ ਤਾਂ ਗਿਆ ਇੱਧਰ, ਸਿਰ ਦੁਖੀ ਜਾਂਦਾ ਹੁਣ, ਇੰਨਾ ਲੋੜ ਜਿਹਾ ਪੈ ਜਾਂਦਾ ਵੀ ਨਹੀਂ ਉੱਪਰਾ ਤਾਂ ਲੱਗਦਾ ਹੈ।
ਲੈ ਆ ਬੈਠੇ ਹੈਗੇ, ਮੈਂ ਉਧਰ ਦੇਖੀ ਜਾਂਦਾ ਬੇਬੇ, ਆਹ ਲੈ ਦਵਾਈ ਬਾਪੂ ਦੀ।
ਹੋਰ ਪੁੱਤ- ਅੱਛਾ ਚੱਲ ਚੰਗਾ।
ਤੇ ਉਹ
ਦਵਾਈ ਦਵਾਈ ਕਦੋਂ ਲਿਆ ਸੀ ਤੂੰ?
ਉਹ ਰਾਤ ਲਿਆ ਸੀ ਬਾਪੂ, ਤੂੰ ਤਾਂ ਸੌਂ ਗਏ, ਫਿਰ ਮੈਂ ਬੇਬੇ ਕੋਲ ਬਹਿ ਕੇ ਤਾਂ ਗਿਆਗਾ ਬੇਬੇ ਤੇਰੇ ਕੋਲੇ।
ਨਾ ਇਹਨੇ ਦੱਸਿਆ ਵੀ ਰਾਤ ਦਵਾਈ ਲੈ।
ਫਿਰ ਦਵਾਈ ਨਹੀਂ ਫੜਾਈ ਸੀ ਮੈਨੂੰ,
ਫਿਰ ਤੁਸੀਂ ਇੱਧਰ ਕੀ ਕਰਨ ਆ ਗਏ?
ਆ ਗਏ ਸੀ ਉਰੇ ਪੈ ਗਏ ਬਸ, ਜਾਣ ਨਹੀਂ ਦਿੱਤਾ ਹੈ, ਕਹਿੰਦਾ ਇੱਥੇ ਕੀ ਹੁੰਦਾ,
ਮਾੜੀ ਜਿਹੀ ਹਵਾ ਜੀ ਸੀ ਇੱਥੇ, ਮਾਂ ਚੱਲ ਇੱਧਰ ਬਹਿ ਜਾਂਦੇ ਆ।
ਖੁੱਲਾ ਥਾਂ ਕਰਕੇ ਨਾ ਉਰੇ ਪੈ ਗਈ। ਪਰ ਮੈਨੂੰ ਨੀਂਦ ਨਹੀਂ ਆਈ ਹੈਗੀ।
ਠੀਕ। ਚਾਚਾ ਕਿੱਧਰ ਗਏ?
ਉਹ ਬੈਠਾ ਹੋਣਾ ਇੱਥੇ ਕਿਤੇ ਥੱਲੇ।
ਠੀਕ ਆ।
ਹਾਂ, ਤੇ ਨਾਲੇ ਦਵਾਈ ਕਿਵੇਂ ਲਊ ਹੁਣ?
ਤੇ ਹੋਰ
ਪਹਿਲਾਂ ਹਾਲੇ ਤਾਈਂ ਤਾਂ ਰੋਟੀ ਨਹੀਂ ਖਾਧੀ ਅਸੀਂ, ਰੋਟੀ ਖਾਧੇ ਬਿਨਾਂ ਦਵਾਈ ਨਹੀਂ ਲਈ ਜਾਂਦੀ ਪੁੱਤ।
ਰੋਟੀ ਫਿਰ ਚੱਲੋ ਬੇਬੇ ਘਰੇ ਖਾਂਦੇ ਆ ਫਿਰ ਰੋਟੀ, ਆ ਜਾਓ। ਫਿਰ ਮੈਂ ਕੰਮ ਤੇ ਜਾਣਾਗਾ, ਫਿਰ ਤੁਸੀਂ ਆਪ ਹੀ ਵਗ ਚੱਲਿਓ।
ਆਪ ਹੀ ਵਗ ਜਾਂਗੇ ਫਿਰ।
ਮੈਂ ਤਾਂ ਹੀ ਦਵਾਈ ਫੜਾਉਣ ਆ ਗਿਆ, ਮੈਂ ਕਿਹਾ ਨਾਲੇ ਕਹਿ ਜੂੰਗਾ ਵੀ ਬਾਪੂ ਘਰੇ ਆ ਜਾਇਓ ਫਿਰ।
ਚੱਲ ਫਿਰ ਘਰੇ ਆ ਕੇ ਦਵਾਈ ਲਵਾਂਗੇ ਨਾ।
ਕਿ ਬੋਲੀ ਤਾਂ ਨਹੀਂ ਉਹ ਕੁਛ?
ਨਾ ਬੋਲਣਾ ਤਾਂ ਕੀ ਸੀਗਾ,
ਬਾਬੇ ਉਹਦਾ ਗੁੱਸਾ ਨਾ ਕਰਿਆ ਕਰੋ, ਉਹ ਹੈ ਹੀ ਇਹ ਹੀ ਆ ਥੋੜਾ, ਤੈਨੂੰ ਪਤਾ ਨਾ।
ਉਹ ਸਾਨੂੰ ਪਤਾ ਹੈ ਗੁੱਸਾ ਸਾਨੂੰ ਕਾਹਦਾ ਹੈਗਾ, ਰਹਿਣਾ ਤਾਂ ਅਸੀਂ ਉਹਦੇ ਕੋਲ ਹੀ ਹੈ, ਤੂੰ ਤਾਂ ਕੰਮ ਤੇ ਜਾਣਾ ਹੈ ਹਨਾ।
ਹੋਰ ਹੋਰ ਉਹ ਵਧੀਆ ਘਰੋਂ ਆਈ ਵੀ ਆ, ਤੈਨੂੰ ਪਤਾ ਬੇਬੇ ਥੋੜਾ ਜਿਹਾ।
ਕੋਈ ਨੀ ਕੋਈ ਨੀ,
ਸਾਨੂੰ ਤਾਂ ਜਿਹੇ ਜਿਹਾ ਬੋਲ ਜੂ ਬੋਲ ਜੂ, ਤੇਰੇ ਨਾਲ ਤਾਂ ਨਾ ਬੋਲਿਆ ਕਰੋ, ਤਾਂ ਤੈਨੂੰ ਵੀ ਇਵੇਂ ਜਿਵੇਂ ਬੋਲਦੀ ਹੈ।
ਉਹ ਬਾਪੂ ਉਹਦੇ ਦਿਲ 'ਚ ਹੈ ਨਹੀਂ ਕੁਛ, ਵਧੀਆ ਚੰਗੀ ਆ ਵਿਚਾਰੀ। ਚੱਲ ਠੀਕ ਆ ਫਿਰ ਵਗ ਜਾਓ ਚੰਗਾ, ਦਵਾਈ ਦੇ ਲਈ ਪੰਜ ਕੁ ਦਿਨਾਂ ਦੀ ਲਿਆਤੀ ਕਰਾਂ।
ਚੰਗਾ ਠੀਕ ਹੈ।
ਚੱਲ ਠੀਕ ਹੈ,
ਬੇਬੇ ਤੇਰੀ ਕੱਲ ਕੁੱਲ ਨੂੰ ਲਿਆ ਦੂੰਗਾ।
ਕੋਈ ਨਹੀਂ, ਚੱਲ ਮੈਂ ਮੈਂ ਹੀ ਚੱਲ
ਮੇਰੇ ਤਾਂ ਇੰਨਾ ਸਿਰ ਦੁਖੀ ਜਾਂਦਾ ਹੈਗਾ।
ਉਹ ਦੂਏ ਤੋਂ ਹੀ ਲੈ ਲਈ ਇੱਕ ਗੋਲੀ, ਤੂੰ ਤਾਂ ਉਹੀ ਕਰੀ ਜਾਨੀ ਹੈ।
ਚੱਲ ਆਹੀ ਲੈ ਲਈ ਬਾਪੂ ਵਾਲੀ ਵਿੱਚੋਂ ਇੱਕ ਅੱਧੀ ਲੈ ਲਈ, ਹੋ ਜੂਗੀ ਸੈੱਟ।
ਚੱਲ ਚੰਗਾ, ਚੱਲ ਜਵਾਬ ਭਾਗ ਜਾ, ਜਾਨੇ
ਚੰਗਾ ਵਗ ਜਾਓ ਟਾਈਮ ਨਾਲ, ਫਿਰ ਉਹ ਕੱਲੀ ਆ ਘਰੇ।
ਚੱਲ ਕੋਈ ਨਹੀਂ, ਵਗ ਜਾਂਦੇ ਆ।
ਜਾਨੇ ਕੋਈ ਨੀ।
ਲੈ ਫੜ ਲਾ ਤੂੰ ਵੀ ਦਵਾਈ।
ਦੇਖ ਲੈ ਬਹੂ ਨੂੰ ਮਾੜੀ ਨਹੀਂ ਕਹਿੰਦਾ ਹੈਗਾ, ਭਾਵੇਂ ਉਹ ਕੁਛ ਕਹੀ ਜਾਵੇ ਇਹਨੂੰ ਚਾਹੇ,
ਚੱਲ ਵਧੀਆ ਫਿਰ, ਚੱਲ ਉਹਨਾਂ ਦਾ ਤਾਂ ਸੁਭਾਅ ਹੀ ਇਹੋ ਜਿਹਾ, ਫਿਰ ਹੁਣ ਕੀ।
ਨਾਲੇ ਪੂਰੇ ਛਿੱਤਰ ਲਾਉਂਦੀ ਐ।
ਉਹ ਇਹ ਨਰਮ ਹੈ, ਥੋੜ੍ਹੀ ਜਿਹੀ ਤੇਜ਼ ਹੈ, ਪੜ੍ਹੀ ਲਿਖੀ ਕਰਕੇ ਬੋਲਦੀ ਬਾਹਲਾ, ਕੀ ਕਰਾਂ ਫਿਰ।
ਇਹ ਉਨੀ ਨਰਮ ਐ, ਉਹ ਤੇਜ਼ ਐ, ਦੱਸ ਇਹਨਾਂ ਦਾ ਕਿਵੇਂ ਪੂਰਾ ਪਟੂਗਾ।
ਪੂਰਾ ਐਂ ਪੜ੍ਹਦਾ ਨੇ ਇਹ ਚੁੱਪ ਕਰ ਜਾਂਦਾ, ਆਪੇ ਪੜ ਜੂਗਾ ਫਿਰ।
ਆ ਮੈਂ ਵੀ ਕੱਟਿਆ ਹੀ ਐ, ਤੂੰ ਕੀ ਘੱਟ ਸੀਗਾ।
ਅੱਛਾ ਅੱਛਾ, ਹੁਣ ਮੇਰੇ ਕੰਨੀ ਆ ਗਈ ਤੂੰ ਹੈਂ?
ਲੈ ਹੋਰ ਕੀ ਫਿਰ, ਜਿਹੜਾ ਤੂੰ ਐ ਉਹੋ ਜਿਹਾ ਪੁੱਤ ਐ, ਪਰ ਪੁੱਤ ਨਰਮ ਐ, ਤੇਰੇ ਤੇ ਵਗ ਜਾਂਦਾ ਤਾਂ ਬਸ ਹੀ ਫਿਰ।
ਤੂੰ ਆ ਬੈਠੀ ਹੈ, ਮੈਂ ਤਾਂ ਤੈਨੂੰ ਪੁੱਛਿਆ ਸੀ।
ਚੱਲ ਚੰਗਾ ਹੋ ਗਿਆ ਤੇਰੇ ਤੇ ਨਹੀਂ ਗਿਆ।
ਲੈ ਮੈਨੂੰ ਵੀ ਦੇਤੀ ਚੌਧਰ ਹੈ, ਤੂੰ ਐਂ ਕਰ,
ਚੱਲ ਆ ਚਲੀਏ ਘਰ ਨੂੰ, ਦਵਾਈ ਦੂਈ ਲੈ ਲਾਂਗੇ, ਨਾਲੇ ਉਹਨੂੰ ਕਹੂੰਗੀ ਰੋਟੀ ਬਣਾ ਦੇ ਪੁੱਤ, ਤੇ ਰੋਟੀ ਖਾ ਕੇ ਦਵਾਈ ਲਊਂਗੀ।
ਚੱਲ ਚੱਲ, ਉਹ ਚੱਲ ਬਾਬਾ ਚੱਲ, ਤੂੰ ਤਾਂ ਹੋਰ ਹੀ ਕਹਾਣੀ ਛੇੜ ਲਈ ਵਿਆਹ ਵਾਲੀ। ਚੱਲ
ਛੱਡ ਜਾਂਦੀ ਐ।
ਉਹ ਚੱਲ ਹੁਣ, ਹੁਣ ਨਾ ਕਿਤੇ ਪਹਿਲਾਂ ਵਾਲਾ ਕੰਮ ਕਰਨਾ ਪੈ ਜੇ।
ਕੰਮੋ ਸੁੱਤੀ ਪਈ ਆ ਹਜੇ?
ਸੁੱਤੀ ਕਿੱਥੇ ਹੈਗੀ? ਪੰਜ ਵਜੇ ਉੱਠ ਕੇ ਕੰਮ ਤਾਂ ਕੀਤਾ ਮੈਂ ਸਾਰਾ।
ਪੰਜ ਵਜੇ ਉੱਠੀ ਸੀ ਤੂੰ?
ਹਾਂ, ਤੇ ਨਾਲੇ ਬੁੜਾ ਬੁੜੀ ਕਿੱਥੇ ਨੇ ਗਏ? ਮੈਂ ਚਾਹ ਫੜਾਉਣ ਗਈ ਸੀ ਉਹਨਾਂ ਨੂੰ।
ਉਹ ਚਾਚੇ ਕੇ ਮਿਲਣ ਬਾਗੇ ਹੋਣਗੇ ਹੱਥ ਨੇ ਕੱਲ ਤੇ।
ਅੱਛਾ, ਚਾਚੇ ਕੇ ਮਿਲਣ ਵਾਗੇ, ਰਾਤ ਉਧਰ ਰਹਿ ਪਏ, ਉੱਥੇ ਕੀਤੀਆਂ ਹੋਣਗੀਆਂ ਮੇਰੀਆਂ ਚੁਗਲੀਆਂ ਉਹਨਾਂ ਨੇ।
ਹਾਂ, ਉਹ ਨਹੀਂ ਚੁਗਲੀਆਂ ਕਿੱਥੇ ਗਏ, ਤੈਨੂੰ ਹੀ ਲੱਗਦੀਆਂ ਚੁਗਲੀਆਂ, ਉਹਦਾ ਬ- ਬਥੇਰਾ ਸਲਾਉਂਦਾ ਤੈਨੂੰ। ਉਹਦਾ ਹੁਣ ਵੀ ਮੈਨੂੰ ਕਹੀ ਜਾਂਦੇ ਵੀ ਸਾਡੀ ਦਵਾਈ ਨੂੰ ਕੀ ਸੀਗਾ, ਨੂੰਹ ਨੂੰ ਸੂਟ ਲਿਆਂਦਾ, ਮੈਂ ਕਿਹਾ ਲਿਆਤਾ ਸੀ ਉਹਨੂੰ ਵੀ ਸੂਟ।
ਹਾਂ, ਉਹ ਮੈਨੂੰ ਪਤਾ ਹੀ ਆ, ਰਬੀ ਮੈਨੂੰ ਪਤਾ ਹੀ ਆ, ਉਹਨਾਂ ਨੂੰ ਨਾ ਨੂੰਹ ਨੂੰ ਨਿੰਦ ਕੇ ਇੰਨਾ ਸਵਾਦ ਆਉਂਦਾ ਨਾ ਉਹਨਾਂ ਨੂੰ, ਫਿਰ ਉਹਨਾਂ ਦੇ ਘਰੇ ਕਿਉਂ ਗਏ ਉਹ? ਸਵੇਰੇ ਮੈਂ ਚਾਹ ਨੂੰ ਲੱਭਦੀ ਫਿਰਦੀ ਆਂ, ਆਪ ਉਹਨਾਂ ਦੇ ਘਰੇ ਬੈਠੇ ਆ, ਬੰਦੇ ਦੱਸ ਕੇ ਵੀ ਜਾ ਸਕਦੇ ਆ।
ਉਹ ਯਾਰ ਉਹੀ ਬਾਗੇ ਹੋਣਗੇ ਉਹ।
ਉਹੀ ਬਾਗੇ ਹੋਣਗੇ। ਤੂੰ ਤਾਂ ਪਰ ਮਾਂ ਬਾਪ ਤੂੰ ਹੀ ਕਰੇਗਾ, ਮੇਰੀ ਥੋੜੋ ਕਰੇਗਾ।
ਉਹ ਯਾਰ ਤੇਰੀ ਤਾਂ ਕਰਦਾ ਰਹਿਣਾ ਯਾਰ ਸਾਰਾ ਦਿਨ ਯਾਰ, ਉਹੀ ਨਾ ਉਹ ਕਰੀ ਜਾਇਆ ਕਰ। ਜਾ ਮੈਨੂੰ ਉਹ ਰੋਟੀ ਤਾਂ ਲਿਆ ਦੇ ਪਾ ਕੇ ਯਾਰ, ਖਾ ਲੈਨੇ ਇੱਕ ਅੱਧੀ ਬਣਾ ਸੀ ਤਾਂ।
ਰੋਟੀ ਬਣਾ ਕੇ ਰੱਖੀ ਪਈ ਆ, ਜਾਓ ਚੱਕ ਕੇ ਖਾ ਲਓ। ਤੇ ਨਾਲੇ ਬਾਹਰ ਮੰਜੇ ਤੇ ਨਾ ਮੇਰਾ ਸੂਟ ਪਿਆਗਾ, ਉਹ ਟੇਲਰ ਨੂੰ ਫੜਾ ਜਾਓ, ਨਾਪ ਉਹਦੇ ਕੋਲ ਹੈਗਾ, ਆਪੇ ਬਣਾ ਦੂਗਾ।
ਹੁਣੀ ਸਮਾਉਣਾ ਉਹ ਵੀ?
ਤੇ ਸਵਾਉਣਾ ਤੇ ਹਾਏ ਓ ਰੱਬਾ, ਕਿੰਨੇ ਵਾਰ ਕਹਿਤਾ ਪਾਰਟੀ ਤੇ ਜਾਣਾ ਭਾਈ, ਪਾਰਟੀ ਤੇ ਜਾਣਾ।
ਕਿੱਦੇ ਜਾਣਾ?
ਜੇ ਜੇ ਨਹੀਂ ਸਮਝ ਆਈ ਤਾਂ ਗੁਰਦੁਆਰੇ ਜਾ ਕੇ ਮੈਂ ਅਲੌਸਮੈਂਟ ਕਰਾਇਆ ਨਹੀਂ ਹੈਗੀ।
ਪਰ ਉਹ ਸਮਾਈ ਵੀ ਯਾਰ ਤੈਨੂੰ ਪਤਾ ਚਾਰ ਪੰਜ ਸੌ ਲਊ ਹੁਣ। ਚੱਲ।
ਅੱਛਾ ਠੀਕ ਹੈ, ਤਾਂ ਹੀ ਸੂਟ ਸਸਤਾ ਲਿਆ ਕੇ ਦੇਤਾ ਵੀ ਮਗਰੋਂ ਸਿਲਾਈ ਵੀ ਦੇਣੀ ਪਊਗੀ ਮੈਨੂੰ।
ਤੈਨੂੰ ਪਤਾ ਤਾਂ ਹੈਗਾ ਕਮੋਨੇ ਦਾ ਸੂਟ ਨਹੀਂ ਆਉਂਦਾ ਜਿੰਨੀ ਸਿਲਾਈ ਲੈ ਜਾਂਦੇ ਅੱਜ ਕੱਲ੍ਹ।
ਨਾ ਵਿਆਹ ਕਰਾਉਂਦਾ ਜੇ ਨਹੀਂ ਖਰਚੇ ਚੱਕੇ ਜਾਂਦੇ ਸੀ ਜਨਾਨੀ ਦੇ। ਮੈਂ ਕੀ ਤਰ ਗਈ? ਨਹੀਂ ਤੇ ਇੱਥੇ ਮਾੜੀ ਮਾੜੀ ਚੀਜ਼ ਪਿੱਛੇ ਮੈਂ ਬਿਰ ਬਿਰ ਕਰਦੀ ਫਿਰਦੀ ਰਹਿਣੀ ਹੈਗੀ।
ਮਾੜਾ ਜਿਹਾ ਜੇ ਹੁਣ ਹੱਥ ਘੁੱਟ ਕੇ ਚੱਲ ਪਾਂਗੇ, ਗਾਹਾਂ ਸੌਖੇ ਹੋ ਜਾਂਗੇ। ਮੈਂ ਤਾਂ ਕਹਿਣਾ ਚਾਰ ਰੁਪਏ ਜੁੜਨ ਤਾਂ ਦਿੰਦੇ ਨਹੀਂ।
ਇਸ ਘਰ 'ਚ ਨਹੀਂ ਸੌਖੇ ਹੁੰਦੇ, ਇਸ ਘਰ 'ਚ ਤੇ ਤੂੰ ਮਾੜੇ ਹਾਲਾਤ ਹੋ ਜਾਣਗੇ, ਸੌਖੇ ਸੁੱਖੇ ਹੋਣ ਦੀ ਤਾਂ ਆਸ ਛੱਡ ਦੇ।
ਪਾਉਣ ਦੀ ਯਾਰ ਜੇ ਰੋਟੀ ਤਾਂ ਮੈਂ ਖਾ ਲੈਂਦਾ।
ਮੈਥੋਂ ਨਹੀਂ ਪਾਈ ਜਾਂਦੀ, ਚੱਕ ਕੇ ਖਾ ਲਾ।
ਚਲ ਠੀਕ ਆ।
ਦਿਮਾਗ ਖਰਾਬ ਕਰਕੇ ਧਰ ਦਿੰਦੇ ਆ। ਲੈ ਆ ਨਵੀਂ ਗੱਲ ਸੁਣ ਲਈ, ਬੁੜਾ ਬੁੜੀ ਚਾਚੇ ਕੇ ਘਰੇ ਗਏ ਸੀ। ਆਉਣ ਦੇ ਸਹੀ, ਕਰਦੀ ਆ ਇਹਨਾਂ ਨਾਲ ਗੱਲ।
ਲੈ ਜੇ ਹੁਣ ਨਾ ਸੂਟ ਫੜਾ ਕੇ ਗਿਆ ਫੇਰ ਫੇਰ ਲੜੂਗਾ। ਮੈਂ ਕੰਮ ਨਿਬੇੜ ਹੀ ਜਾਂਦਾ ਇਹਦਾ ਪਹਿਲਾਂ। ਓਹੋ, ਇਹਦਾ ਮੇਰਾ ਹਾਲਾ ਦੁਕਾਨ ਹੀ ਬੰਦ ਕਰੀ ਬੈਠਾ। ਹੁਣ ਜੇ ਪਿੱਛੇ ਮੁੜ ਗਿਆ ਤਾਂ ਕੰਮ ਤੋਂ ਲੇਟ ਹੋ ਜਾਊਗਾ, ਮਿਸਤਰੀ ਗਾਲਾਂ ਦਊ ਮੇਰਾ ਹਾਲਾ। ਜੇ ਨਾ ਫੜਾ ਕੇ ਗਿਆ ਫਿਰ ਆਪ ਘਰੇ ਨਹੀਂ ਵੜਨ ਦੇਣਾ ਉਹਨੇ ਮੈਨੂੰ ਹੱਥ ਨੇ। ਕਿਵੇਂ ਕਰਾਂ ਯਾਰ, ਮੈਂ ਤਾਂ ਦੋਨੇ ਪਾਸੇ ਹੀ ਮਾਰਿਆ ਜਾਊਂ। ਜੇ ਨਾ ਕੰਮ ਤੇ ਗਿਆ ਦਿਹਾੜੀ ਮਰਦੀ ਆ। ਆਹ ਨਹੀਂ ਆਉਂਦਾ ਲੈ। ਉਹ ਕਿਉਂ ਸੁਣੀ?
ਆ ਕਿਵੇਂ ਕੱਲਾ ਜਿਹੀ ਸੋਚੀ ਜਾਂਦਾ, ਦੇਖ ਦੇਖ ਹੱਸੀ ਜਾਂਦਾ।
ਉਹ ਪੁੱਛਣਾ ਯਾਰ, ਤੇਰੀ ਭਰਜਾਈ ਦਾ ਸੂਟ ਜਿਹਾ ਫੜਾਉਣਾ ਸੀ, ਆ ਮੇਰਾ ਹਾਲਾ ਦੁਕਾਨ ਬੰਦ ਕਰੀ ਬੈਠਾਗਾ। ਹੁਣ ਜੇ ਘਰੇ ਮੁੜਦਾਗਾ ਫਿਰ ਕੰਮ ਤੋਂ ਲੇਟ ਹੋ ਜਾਊਂਗਾ। ਕਿੱਧਰ ਜਾਂਦਾ ਸੀ ਤੂੰ?
ਮੈਂ ਤਾਂ ਇੱਧਰ ਹੀ ਜਾਂਦਾ ਸੀ ਤੇਰੇ ਘਰ ਵੱਲ ਕੋਈ।
ਯਾਰ ਮੇਰਾ ਕੰਮ ਹੀ ਕਰਦੀ ਬਾਈ ਬਣ ਕੇ ਇੱਕ।
ਦੱਸ ਦੱਸ।
ਆ ਤੇਰੀ ਭਰਜਾਈ ਨੂੰ ਸੂਟ ਫੜਾ ਦੇਂਗਾ ਯਾਰ? ਉਹ ਆਪਦੀ ਮਰਜ਼ੀ ਨਾਲ ਉੱਥੇ ਘਰਾਂ 'ਚ ਹੀ ਫੜਾਇਆ ਕਿਸੇ ਬੁੜੀ ਤੋਂ ਸੰਭਾਲੂਗੀ।
ਚੱਲ ਜਾਣਾ ਤਾਂ ਮੈਂ ਕਿਤੇ ਕੰਮ ਸੀਗਾ, ਮੈਂ ਫੜਾ ਜਾਂਦਾ ਸੂਟ।
ਫੜਾ ਜੀ ਬਾਈ ਬਣ ਚੰਗਾ ਯਾਦ ਨਾਲ ਯਾਰ, ਮੈਂ ਲੇਟ ਹੁੰਦਾ ਸੀਗਾ।
ਚੱਲ ਕੋਈ ਨਾ ਕੋਈ ਨਾ, ਮੈਂ ਫੜਾ ਦਿੰਦਾ। ਹੋਰ ਠੀਕ ਆ?
ਹੋਰ ਯਾਰ। ਹਾਂ ਵਧੀਆ ਬਸ ਠੀਕ ਆ।
ਭੈਣ ਨਾ ਵੀ ਬੰਦ ਹੋਈ ਜਾਂਦਾ ਯਾਰ।
ਕੰਮ ਭਾਲਦਾ ਲੱਗਦਾ। ਇਹ ਕਿੰਨੇ ਲਿਆ ਸੀ ਸ਼ਨੀ ਓਏ?
ਹੂੰ ਹੂੰ ਇਹ ਲਿਆ ਸੀ ਚਾਲੀ ਹਜ਼ਾਰ ਦਾ।
ਤੇ ਯਾਰ ਮੋਟਰਾਂ ਵਾਲ ਵਧੀਆ ਹੋਣਾ।
ਹੂੰ।
ਚੱਲ ਆਪਾਂ ਵੀ ਹੋ ਜਾਏ ਕਿਤੇ ਮੋਟਰਾਂ ਵਾਲੇ। ਚੱਲ ਗਏ ਮਣਾ ਕੰਮ ਤੇ।
ਮੀਂਹ ਜਿਹਨੇ ਤਾਂ ਹੋਰ ਹੀ ਕਰਤਾ ਸਾਰਾ, ਗਿੱਜ ਗਿਜਾ ਜਾ ਸੁਸਤੀ ਜਿਹੜਾ ਦਿਨ ਹੋ ਗਿਆ। ਪਤਾ ਨਹੀਂ ਮੇਰਾ ਸੂਟ ਫੜਾ ਕੇ ਗਿਆ।
ਕਰਿਓ ਬਾਈ।
ਕੌਣ ਜੀ ਲੰਘਿਆ ਉਹ?
ਸਤਿ ਸ਼੍ਰੀ ਅਕਾਲ ਜੀ।
ਅਹ ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਆ ਨਾ ਸੂਟ ਫੜਾਇਆ ਸੀ ਤੁਹਾਡੇ ਘਰ ਵਾਲੇ ਨੇ, ਰਵੀ ਨੇ, ਤੇ ਉਹ ਨਾ ਦਰਜੀ ਮੈਨੂੰ ਲੱਗਦਾ ਹੈ ਹੋਣੀ ਸੀਗਾ।
ਬੈਠ ਜਾਓ ਜੀ, ਬੈਠ ਜਾਓ ਜੀ, ਕੋਈ ਗੱਲ ਨਹੀਂ।
ਕੀ ਬੈਠਾ ਜੀ?
ਹਾਂਜੀ ਹਾਂਜੀ, ਇੱਥੇ ਹੀ ਬੈਠ ਜਾਓ।
ਕਿੱਧਰ ਗਈ ਰਵੀ ਦੇ ਮੰਮੀ ਡੈਡੀ?
ਉਹ ਜੀ ਇੱਧਰ ਚਾਚੇ ਕੇ ਵੱਲ ਚੱਲ ਜਾਂਦੇ ਨੇਗੇ।
ਚਲੋ ਵਧੀਆ।
ਅਹ ਤੁਸੀਂ ਇੱਥੋਂ ਦੀ ਲੰਘਦੇ ਹੁੰਦੇ ਹੋ ਨਾ ਬੁਲਟ ਤੇ?
ਹਾਂਜੀ ਹਾਂਜੀ ਹਾਂਜੀ, ਲੰਘਿਆ ਮੈਂ ਕਈ ਵਾਰ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਕੁਛ ਨਹੀਂ ਜੀ, ਬਸ ਐਸ਼ ਕਰਦਾ।
ਐਸ਼ ਕਰਦੇ ਹੋ, ਚਲੋ ਵਧੀਆ, ਤੁਹਾਡੇ ਕਰਮਾਂ 'ਚ ਤਾਂ ਐਸ਼ ਲਿਖੀ ਹੈ, ਇੱਥੇ ਤਾਂ ਮਿੱਟੀ 'ਚ ਹੀ ਰੋਲਣਾ ਗਾ।
ਕਿਉਂ, ਕੀ ਹੋ ਗਿਆ ਜੀ? ਦੁਖੀ ਲੱਗਦੇ ਹੋ।
ਨਹੀਂ ਜੀ, ਬਸ ਕੋਈ ਗੱਲ ਨਹੀਂ, ਤੁਸੀਂ ਨਾ ਜ਼ਖਮਾਂ ਨੂੰ ਨਾ ਹੀ ਛੇੜੋ ਤਾਂ ਚੰਗੀ ਗੱਲ। ਚਾਹ ਪੀਓਗੇ?
ਨਹੀਂ, ਚਾਹ ਤਾਂ ਜੀ ਬਸ। ਜ਼ਖਮਾਂ ਨੂੰ ਕੀ ਹੋ ਗਿਆ ਜੀ? ਬਿਮਾਰ ਬਮੂਰ ਹੋ ਗਏ?
ਨਹੀਂ ਨਹੀਂ, ਬਿਮਾਰ ਤਾਂ ਕਾਹਨੂੰ ਹੈਗੀ, ਬਿਮਾਰੀ ਲਾ ਲਓ ਜਿੱਦਾਂ ਦੀ ਇਸ ਘਰ ਚ ਆਈ ਹੈਗੀ, ਨਾ ਚੰਗਾ ਖਾਦਾ ਨਾ ਚੰਗਾ ਪਹਿਨਿਆ।
ਹੂੰ ਚਲੋ ਜੀ, ਇਹ ਤਾਂ ਮੈਨੂੰ ਪਤਾ ਹੀ ਆ, ਜੂਨ ਤਾਂ ਮਾੜ ਗਈ ਹੁੰਦੀ ਹੈ ਦਿਹਾੜੀ ਵਾਲੇ ਦੀ। ਇਹਦਾ ਤਾਂ ਪਹਿਲਾਂ ਵੈਸੇ ਫਰਕ ਵੀ ਬਹੁਤ ਆ ਤੁਹਾਡਾ। ਤੁਸੀਂ ਤਾਂ ਮੈਨੂੰ ਬਾਬਾ ਕਾਫੀ ਪੜ੍ਹੇ ਲਿਖੇ ਲੱਗਦੇ ਹੋ, ਇੰਨੇ ਸੋਹਣੇ ਹੋ ਤੁਸੀਂ, ਤੇ ਕਿੱਥੇ ਤੁਹਾਡਾ ਘਰ ਵਾਲਾ ਬੂਝੜ ਜਿਹਾ। ਹੂੰ। ਵੈਸੇ ਨਾ ਗੁੱਸਾ ਵੀ ਨਾ ਕਰਿਓ ਤੁਸੀਂ, ਠੀਕ ਹੈ ਨਾ? ਮੈਂ ਤਾਂ ਵੈਸੇ ਹੀ ਕਹਤਾ, ਹੈ ਤਾਂ ਤੁਹਾਡੇ ਘਰ ਵਾਲੀ ਆ, ਜਿਹੋ ਜਿਹਾ ਮਰਜ਼ੀ ਹੈਗਾ।